ਉਹ ਤਾਂ ਆਉਣੀ ਹੀ ਹੁੰਦੀ ਹੈ, ਜੋ ਉਪਜੇ ਸੋ ਬਿਨਸੈ, ਕੁਦਰਤ ਦਾ ਨਿਯਮ ਹੈ। ਸੋ ਇਸ ਤਰ੍ਹਾਂ ਬਾਬਾ ਜੀ ਦੇ ਬਚਨ ਆ, ਮਹਾਂਪੁਰਖਾਂ ਦੀ ਸੰਗਤ ਕਰਨ ਦੇ ਇਹ ਫਾਇਦੇ ਨੇ। ਸੋ ਬਾਬਾ ਜੀ ਦੇ ਅਨੇਕਾਂ ਦੀਆਂ ਇਸ ਦੀਆਂ ਬੜੀਆਂ ਸਾਖੀਆਂ ਨੇ ਜੋ ਬਾਬਾ ਜੀ ਨੇ ਕਿਰਪਾ ਬਖਸ਼ਿਸ਼ਾਂ ਕੀਤੀਆਂ। ਸੋ ਐਸੇ ਮਹਾਨ ਪਰਉਪਕਾਰ ਬਾਬਾ ਜੀ ਦੇ ਜੋ ਆਪਾਂ ਬਚਨ ਸਰਵਣ ਕੀਤੇ ਆ, ਅੱਜ ਵੀ ਬਾਬਾ ਜੀ ਬਖਸ਼ਿਸ਼ਾਂ ਕਰ ਰਹੇ ਆ। ਆਓ ਹੁਣ ਕਵਿਤਾ ਸਰਵਣ ਕਰੀਏ, ਕਿਵੇਂ ਬਾਬਾ ਜੀ ਨੇ ਦੁਨੀਆ ਨੂੰ ਤਾਰਨਾ ਕੀਤਾ, ਕਿਵੇਂ ਬਖਸ਼ਿਸ਼ਾਂ ਕੀਤੀਆਂ। ਬਾਬਾ ਜੀ ਦੇ ਹਜ਼ੂਰੀ ਕਵੀ ਪਰਮ ਪੂਜਿਆ ਬਾਬਾ ਗੇਜਾ ਸਿੰਘ ਦੀ ਲਿਖੀ ਹੋਈ ਕਵਿਤਾ ਨੂੰ ਇਸ ਤਰ੍ਹਾਂ ਸਰਵਣ ਕਰੋ। ਆਇਆ ਆਪ ਇਸ ਜੱਗ ਨੂੰ ਸੁਧਾਰਨੇ, ਬੇੜੇ ਭਗਤ ਗਰੀਬਾਂ ਦੇ ਜੋ ਤਾਰਨੇ। ਜਾਈਏ ਆਪ ਜੀ ਤੋਂ ਸਦਾ ਬਲਿਹਾਰਨੇ, ਜੋ ਵੀ ਮੰਗਿਆ ਕਿਸੇ ਨੇ ਸੋਈ ਦਿੱਤਾ ਦਾਨ ਜੀ। ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਜਿਹਨੇ ਆਪ ਦੀ ਤਕਾਈ ਦਾਤਾ ਓਟ ਜੀ, ਕੰਮ ਕਰ ਦਿੱਤੇ ਉਹਦੇ ਸਾਰੇ ਲੋਟ ਜੀ। ਕਿਸੇ ਗੱਲ ਦੀ ਨਾ ਰਹਿਣ ਦਿੱਤੀ ਤੋਟ ਜੀ। ਤੁਸੀਂ ਜਨਮਾਂ ਜੁਗਾਂ ਦੀ ਮੇਟੀ ਭੁੱਖ ਨੰਗ ਜੀ। ਸੋਹਣਾ ਨਾਮ ਦਾ ਚੜਾਤਾ ਮਨਾਂ ਤਾਈਂ ਰੰਗ ਜੀ, ਸੋਹਣਾ ਨਾਮ ਦਾ ਚੜਾਤਾ ਮਨਾਂ ਤਾਈਂ ਰੰਗ ਜੀ।
ਤੱਕਿਆ ਸਾਹਮਣੇ ਜੋ ਨਾਲ ਇਹਨਾਂ ਅੱਖਾਂ ਦੇ, ਜਿਹੜੇ ਬੰਦੇ ਸੀਗੇ ਕੌਡੀਆਂ ਤੇ ਕੱਖਾਂ ਦੇ, ਕਰ ਕਿਰਪਾ ਬਣਾ ਤੇ ਤੁਸੀਂ ਲੱਖਾਂ ਦੇ। ਵਿੱਚ ਦੁਨੀਆ ਦੇ ਮਿਲੇ ਸੁੱਖ ਸੋਭਾ ਮਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਜਿਹੜੇ ਘੇਰੇ ਸੀਗੇ ਭਾਰੀ ਦੁੱਖ ਰੋਗ ਨੇ, ਤੋੜੇ ਦੁੱਖ ਸਭ ਕਰਤੇ ਅਰੋਗ ਨੇ। ਕਰ ਕਿਰਪਾ ਮਿਟਾ ਤੇ ਸਭ ਸੋਗ ਨੇ, ਸੌਖੇ ਕਰ ਦਿੱਤੇ ਸੀਗੇ ਜਿਹੜੇ ਅਤੀ ਤੰਗ ਜੀ। ਸੋਹਣਾ ਨਾਮ ਦਾ ਚੜਾਤਾ ਮਨਾਂ ਤਾਈਂ ਰੰਗ ਜੀ, ਸੋਹਣਾ ਨਾਮ ਦਾ ਚੜਾਤਾ ਮਨਾਂ ਤਾਈਂ ਰੰਗ ਜੀ।
ਲੱਖਾਂ ਰੂਹਾਂ ਸੀ ਜੋ ਫੇਰਨ ਸਰਾਫੀਆਂ, ਤੇਰੇ ਦਰ ਉੱਤੋਂ ਮਿਲੀਆਂ ਜੋ ਮਾਫੀਆਂ। ਇਸ ਘਰ ਵਿੱਚ ਹੋਈਆਂ ਇਨਸਾਫੀਆਂ, ਸਭ ਕਰਤੇ ਖਤਮ ਰੋਗਾਂ ਵਾਲੇ ਘਾਣ ਜੀ। ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਕੀਤੇ ਔਗਣ ਨਾ ਕਿਸੇ ਦੇ ਚਿਤਾਰੇ ਜੀ, ਵੱਡੇ ਵੱਡੇ ਪਾਪੀ ਮਿਹਰਾਂ ਕਰ ਤਾਰੇ ਜੀ। ਜਾਈਏ ਆਪ ਜੀ ਤੋਂ ਵਾਰੇ ਬਲਿਹਾਰੇ ਜੀ, ਜਾਈਏ ਆਪ ਜੀ ਤੋਂ ਵਾਰੇ ਬਲਿਹਾਰੇ ਜੀ। ਹੋਵੇ ਦੁਨੀਆ ਹੈਰਾਨ ਦੇਖ ਕੇ ਤੇ ਦੰਗ ਜੀ, ਸੋਹਣਾ ਨਾਮ ਦਾ ਚੜਾਤਾ ਮਨਾ ਤਾਈ ਰੰਗ ਜੀ, ਸੋਹਣਾ ਨਾਮ ਦਾ ਚੜਾਤਾ ਮਨਾ ਤਾਈ ਰੰਗ ਜੀ।
ਬੜਾ ਕੀਤਾ ਤੁਸੀਂ ਅੰਮ੍ਰਿਤ ਸੰਚਾਰ ਜੀ, ਛਕਾਇਆ ਅੰਮ੍ਰਿਤ ਜਾਣੋ ਖੰਡੇ ਧਾਰ ਜੀ। ਕੀਤੇ ਖਾਲਸੇ ਜੋ ਤਿਆਰ ਬਰ ਤਿਆਰ ਜੀ, ਸਿੰਘ ਗੁਰੂ ਦੇ ਸਜਾਏ ਚਾੜੀ ਖੰਡੇ ਪਾਨ ਜੀ। ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਉਹ ਮੋਹ ਲਿਆ ਦੁਨੀਆ ਨੂੰ ਸੱਚੇ ਤੇਰੇ ਪਿਆਰ ਨੇ, ਚੇਤੇ ਆਉਂਦੇ ਤੇਰੇ ਪਰ ਉਪਕਾਰ ਨੇ। ਗੇਜਾ ਸਿੰਘ ਤੇਥੋਂ ਸਦਾ ਬਲਿਹਾਰ ਨੇ, ਸਦਾ ਭਾਵਨਾ ਦੀ ਖੈਰ ਤੇਥੋਂ ਰਹੇ ਮੰਗ ਜੀ। ਸੋਹਣਾ ਨਾਮ ਦਾ ਚੜਾਤਾ ਮਨਾ ਤਾਈ ਰੰਗ ਜੀ, ਸੋਹਣਾ ਨਾਮ ਦਾ ਚੜਾਤਾ ਮਨਾ ਤਾਈ ਰੰਗ ਜੀ।